ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel babe bapu ki rasoi ਵਿੱਚ। ਅੱਜ ਅਸੀਂ ਬਣਾਵਾਂਗੇ ਜੀ ਬਹੁਤ ਹੀ ਜ਼ਿਆਦਾ ਟੇਸਟੀ, ਕੁਰਕੁਰੀ ਤੇ ਕਰਾਰੀ ਇਹ ਨਮਕੀਨ ਮੱਠੀਆਂ। ਇਹ ਮੱਠੀਆਂ ਬਣਾਉਣੀਆਂ ਬਹੁਤ ਹੀ ਜ਼ਿਆਦਾ ਆਸਾਨ ਨੇ। ਤੁਸੀਂ ਇਹਨੂੰ ਮਿੰਟਾਂ ਵਿੱਚ ਆਸਾਨੀ ਨਾਲ ਬਣਾ ਸਕਦੇ ਹੋ। ਇਹਨਾਂ ਨੂੰ ਬਣਾਉਣ ਲਈ ਸਾਨੂੰ ਸਿਰਫ ਇੱਕ ਚੀਜ਼ ਦੀ ਜ਼ਰੂਰਤ ਹੈ। ਤੁਸੀਂ ਸਿਰਫ ਇੱਕ ਚੀਜ਼ ਨਾਲ ਇਹ ਬਹੁਤ ਹੀ ਜ਼ਿਆਦਾ ਕੁਰਕੁਰੀ ਤੇ ਖਸਤਾ ਮੱਠੀਆਂ ਬਣਾ ਕੇ ਤਿਆਰ ਕਰ ਸਕਦੇ ਹੋ। ਇਸ ਨੂੰ ਬਣਾਉਣ ਲਈ ਸਾਨੂੰ ਕੀ ਕੁਝ ਚਾਹੀਦਾ, ਚਲੋ ਦੇਖ ਲੈਂਦੇ ਹਾਂ। ਪਰ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ babe bapu ki rasoi ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਕਿ ਸਾਡੀਆਂ ਨਵੀਂ ਨਵੀਂ ਰੈਸਿਪੀਜ਼ ਦੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਣ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚਲੋ ਜੀ ਦੇਖ ਲੈਂਦੇ ਹਾਂ ਇਸ ਵਧੀਆ ਕਰਾਰੀ ਕੁਰਕੁਰੀ ਮੱਠੀਆਂ ਨੂੰ ਬਣਾਉਣ ਲਈ ਸਾਨੂੰ ਕੀ ਕੁਝ ਚਾਹੀਦਾ। ਇਹਨਾਂ ਨਮਕੀਨ ਮੱਠੀਆਂ ਨੂੰ ਬਣਾਉਣ ਲਈ ਸਾਨੂੰ ਸਭ ਤੋਂ ਪਹਿਲਾਂ 1 ਕੱਪ ਮੈਦਾ ਚਾਹੀਦਾ। ਇੱਥੇ ਮੈਂ 1 ਕੱਪ ਮੈਦਾ ਲੈ ਲਿਆ। ਇਹਦੇ ਵਿੱਚ ਅਸੀਂ ਸਵਾਦ ਅਨੁਸਾਰ ਨਮਕ ਪਾਵਾਂਗੇ। ਨਮਕ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਅੱਧਾ ਚਮਚ ਅਜਵਾਇਨ ਪਾਵਾਂਗੇ। ਅਜਵਾਇਨ ਨੂੰ ਅਸੀਂ ਐਦਾਂ ਕਰਸ਼ ਕਰਕੇ ਪਾਵਾਂਗੇ। ਅਜਵਾਇਨ ਅਸੀਂ ਇਹਦੇ ਵਿੱਚ ਪਾ ਦਿੱਤੀ ਹੈ। ਹੁਣ ਅਸੀਂ ਇਹਦੇ ਵਿੱਚ 2 ਵੱਡੇ ਚਮਚ ਘਿਓ ਦੇ ਪਾ ਦਿੱਤੇ ਨੇ। ਹੁਣ ਅਸੀਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਮਿਲਾ ਲੈਣਾ। ਇਹਨਾਂ ਨੂੰ ਅਸੀਂ ਐਦਾਂ ਮਿਲਾ ਲੈਣਾ। ਘਿਓ ਪਾਉਣ ਨਾਲ ਇਹਦੇ ਵਿੱਚ ਕੁਰਕੁਰਾਪਨ ਤੇ ਖਸਤਾਪਨ ਆਵੇਗਾ। ਇਹ ਖਾਣ ਵਿੱਚ ਬਹੁਤ ਹੀ ਵਧੀਆ ਲੱਗਣਗੀਆਂ। ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਸ ਦਾ ਇੱਕ ਡੋ ਤਿਆਰ ਕਰ ਲੈਣਾ। ਅਸੀਂ ਮੈਦੇ ਨੂੰ ਸਖਤ ਗੁੰਨਣਾ। ਮੈਦੇ ਨੂੰ ਮੈਂ ਚੰਗੀ ਤਰੀਕੇ ਨਾਲ ਗੁੰਨ ਲਿਆ। ਇਸ ਨੂੰ ਅਸੀਂ ਹੁਣ 10 ਮਿੰਟ ਲਈ ਰੈਸਟ ਤੇ ਰੱਖ ਦੇਵਾਂਗੇ। 10 ਮਿੰਟ ਬਾਅਦ ਅਸੀਂ ਇਸ ਨੂੰ ਚੈੱਕ ਕਰ ਲੈਣਾ। ਹੁਣ ਅਸੀਂ ਇਹਦੇ ਛੋਟੇ-ਛੋਟੇ ਐਦਾਂ ਹਿੱਸੇ ਕਰ ਲਵਾਂਗੇ। ਇਸ ਨੂੰ ਅਸੀਂ ਐਦਾਂ ਤੋੜ ਕੇ ਛੋਟੇ-ਛੋਟੇ ਇਹਦੇ ਐਦਾਂ ਹਿੱਸੇ ਕਰ ਲੈਣੇ ਨੇ। ਇਸ ਤਰ੍ਹਾਂ ਸਾਨੂੰ ਇਹ ਨਮਕੀਨ ਮੱਠੀਆਂ ਬਣਾਉਣ ਵਿੱਚ ਆਸਾਨੀ ਹੋਵੇਗੀ। ਇਸ ਤਰ੍ਹਾਂ ਮੈਂ ਇਹ ਸਾਰੇ ਐਦਾਂ ਹਿੱਸੇ ਇਹਦੇ ਕਰ ਲਏ ਨੇ। ਹੁਣ ਅਸੀਂ ਇਹਨਾਂ ਦੇ ਛੋਟੇ-ਛੋਟੇ ਪੇੜੇ ਬਣਾ ਦੇਵਾਂਗੇ। ਇਹ ਅਸੀਂ ਹੁਣ ਇਹਨਾਂ ਸਾਰਿਆਂ ਦੇ ਪੇੜੇ ਬਣਾ ਲੈਣੇ ਨੇ ਛੋਟੇ-ਛੋਟੇ। ਇਸ ਤਰ੍ਹਾਂ ਮੈਂ ਇਹ ਛੋਟੇ-ਛੋਟੇ ਪੇੜੇ ਬਣਾ ਲਏ ਨੇ। ਇਹਨਾਂ ਸਾਰਿਆਂ ਦੇ ਅਸੀਂ ਐਦਾਂ ਪੇੜੇ ਬਣਾ ਕੇ ਤਿਆਰ ਕਰ ਲਏ ਨੇ। ਹੁਣ ਅਸੀਂ ਇੱਕ ਕਟੋਰੀ ਲੈਣੀ ਹੈ। ਕਟੋਰੀ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਘਿਓ ਪਾਵਾਂਗੇ। ਐਦਾਂ ਅਸੀਂ ਇੱਕ ਬਰੱਸ਼ ਲੈ ਲੈਣਾ। ਤੁਸੀਂ ਘਿਓ ਜਾਂ ਤੇਲ ਕੁਝ ਵੀ ਯੂਜ਼ ਕਰ ਸਕਦੇ ਹੋ। ਹੁਣ ਸਾਨੂੰ ਚਕਲਾ ਵੇਲਣ ਚਾਹੀਦਾ ਹੈ। ਇਸ ਦੇ ਉੱਤੇ ਅਸੀਂ ਛੋਟੇ-ਛੋਟੇ ਪੇੜੇ ਰੱਖ ਕੇ ਇਹਨਾਂ ਨੂੰ ਅਸੀਂ ਵੇਲ ਲੈਣਾ। ਇਸ ਤਰ੍ਹਾਂ ਅਸੀਂ ਇਹਨਾਂ ਨੂੰ ਹਲਕੇ ਹੱਥਾਂ ਨਾਲ ਐਦਾਂ ਵੇਲ ਲਵਾਂਗੇ।
ਇਸ ਨੂੰ ਵੇਲਣ ਤੋਂ ਬਾਅਦ ਅਸੀਂ ਘਿਓ ਇਹਦੇ ਉੱਤੇ ਇੱਦਾਂ ਬਰੱਸ਼ ਦੀ ਮਦਦ ਨਾਲ ਲਗਾ ਦੇਣਾ। ਤੁਸੀਂ ਇਸ ਨੂੰ ਹੱਥ ਨਾਲ ਵੀ ਲਗਾ ਸਕਦੇ ਹੋ। ਇਸ ਨੂੰ ਲਗਾਉਣ ਤੋਂ ਬਾਅਦ ਅਸੀਂ ਇਸ ਨੂੰ ਇੱਦਾਂ ਫੋਲਡ ਕਰ ਦੇਣਾ। ਹਲਕੇ ਹੱਥਾਂ ਨਾਲ ਅਸੀਂ ਇਸ ਨੂੰ ਪ੍ਰੈਸ ਕਰਨਾ। ਹੁਣ ਅਸੀਂ ਇਸ ਦੀ ਦੂਜੀ ਸਾਈਡ ਉੱਤੇ ਵੀ ਘਿਓ ਲਗਾ ਦੇਣਾ। ਇਸ ਨੂੰ ਅਸੀਂ ਇੱਦਾਂ ਫੋਲਡ ਕਰ ਲੈਣਾ। ਹਲਕੇ ਹੱਥਾਂ ਨਾਲ ਅਸੀਂ ਇਹਨੂੰ ਫੋਲਡ ਕਰਾਂਗੇ। ਇਸ ਤਰ੍ਹਾਂ ਅਸੀਂ ਇਹ ਇਸ ਸ਼ੇਪ ਦੀ ਮੱਠੀ ਬਣਾ ਕੇ ਤਿਆਰ ਕਰ ਲਈ ਹੈ। ਹੁਣ ਅਸੀਂ ਸਾਰੀਆਂ ਮੱਠੀਆਂ ਨੂੰ ਇੱਦਾਂ ਇੱਕ ਇੱਕ ਕਰਕੇ ਵੇਲ ਲੈਣਾ। ਇਸ ਤਰ੍ਹਾਂ ਅਸੀਂ ਇਹਨਾਂ ਨੂੰ ਘਿਓ ਲਗਾ ਕੇ ਇੱਦਾਂ ਬਣਾ ਲੈਣਾ। ਇਸ ਤਰ੍ਹਾਂ ਇਹ ਦੇਖਣ ਵਿੱਚ ਵੀ ਸੋਹਣੀਆਂ ਲੱਗਣਗੀਆਂ ਤੇ ਇਹਨਾਂ ਨੂੰ ਬਣਾਉਣਾ ਬਹੁਤ ਹੀ ਜ਼ਿਆਦਾ ਆਸਾਨ ਹੈ। ਇਸ ਤਰ੍ਹਾਂ ਮੈਂ ਇੱਕ ਵਾਰ ਤੁਹਾਨੂੰ ਹੋਰ ਦਿਖਾ ਦਿੰਦੀ ਹਾਂ ਇਸ ਨੂੰ ਅਸੀਂ ਕਿੱਦਾਂ ਫੋਲਡ ਕਰਾਂਗੇ। ਇਸ ਨੂੰ ਅਸੀਂ ਇੱਦਾਂ ਵੇਲ ਲੈਣਾ। ਵੇਲਣ ਤੋਂ ਬਾਅਦ ਅਸੀਂ ਇਹਦੇ ਉੱਤੇ ਘਿਓ ਲਗਾ ਦੇਵਾਂਗੇ। ਇਸ ਤਰ੍ਹਾਂ ਅਸੀਂ ਇਹਦੇ ਉੱਤੇ ਘਿਓ ਲਗਾ ਕੇ ਇਸ ਨੂੰ ਅਸੀਂ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਅਸੀਂ ਇਹਦੇ ਉੱਤੇ ਫਿਰ ਤੋਂ ਘਿਓ ਲਗਾ ਕੇ ਇਸ ਨੂੰ ਇੱਦਾਂ ਫੋਲਡ ਕਰ ਲੈਣਾ। ਇਸ ਤਰ੍ਹਾਂ ਅਸੀਂ ਇਸ ਨੂੰ ਹਲਕੇ ਹੱਥਾਂ ਨਾਲ ਦਬਾ ਕੇ ਬਣਾ ਲੈਣਾ। ਇਹ ਸਾਰੀਆਂ ਅਸੀਂ ਇੱਦਾਂ ਹੀ ਬਣਾ ਲੈਣੀਆਂ ਨੇ। ਇਸ ਤਰ੍ਹਾਂ ਘਿਓ ਲਗਾਉਣ ਨਾਲ ਇਹ ਬਹੁਤ ਹੀ ਜ਼ਿਆਦਾ ਖਸਤਾ ਤੇ ਕੁਰਕੁਰੀਆਂ ਬਣਨਗੀਆਂ। ਇਹ ਇੱਕਦਮ ਬਾਜ਼ਾਰ ਦੀ ਤਰ੍ਹਾਂ ਬਣ ਜਾਣਗੀਆਂ, ਜਿਵੇਂ ਅਸੀਂ ਬਾਜ਼ਾਰ ਤੋਂ ਲੈ ਕੇ ਨਮਕੀਨ ਮੱਠੀਆਂ ਜਾਂ ਮਟਰ ਖਾਂਦੇ ਹਾਂ। ਇਹ ਸਾਰੀਆਂ ਅਸੀਂ ਇੱਦਾਂ ਬਣਾ ਲਈਆਂ ਨੇ। ਤੁਸੀਂ ਦੇਖ ਸਕਦੇ ਹੋ, ਇਹ ਅਸੀਂ ਚੰਗੀ ਤਰੀਕੇ ਨਾਲ ਇੱਦਾਂ ਬਣਾ ਕੇ ਫੋਲਡ ਕਰ ਲਈਆਂ ਨੇ। ਇਸ ਨੂੰ ਅਸੀਂ ਇੱਦਾਂ ਬਿਲਕੁਲ ਸਹੀ ਤਰੀਕੇ ਨਾਲ ਫੋਲਡ ਕਰ ਲੈਣਾ। ਹੁਣ ਅਸੀਂ ਇਹਨਾਂ ਨੂੰ ਫਰਾਈ ਕਰਾਂਗੇ। ਇਹਨਾਂ ਨੂੰ ਫਰਾਈ ਕਰਨ ਲਈ ਅਸੀਂ ਗੈਸ ਔਨ ਕਰਕੇ ਕੜਾਈ ਰੱਖ ਲੈਣੀ ਹੈ। ਕੜਾਈ ਦੇ ਵਿੱਚ ਅਸੀਂ ਘਿਓ ਪਾਵਾਂਗੇ। ਤੁਸੀਂ ਘਿਓ ਜਾਂ ਤੇਲ ਕੁਝ ਵੀ ਯੂਜ਼ ਕਰ ਸਕਦੇ ਹੋ। ਮੈਂ ਇਹਦੇ ਵਿੱਚ ਘਿਓ ਪਾ ਲਿਆ। ਘਿਓ ਨੂੰ ਅਸੀਂ ਗਰਮ ਹੋਣ ਦੇਣਾ। ਘਿਓ ਚੰਗੀ ਤਰੀਕੇ ਨਾਲ ਗਰਮ ਹੋ ਚੁੱਕਿਆ। ਹੁਣ ਅਸੀਂ ਇਹਦੇ ਵਿੱਚ ਇੱਕ ਇੱਕ ਕਰਕੇ ਇਹ ਨਮਕੀਨ ਮੱਠੀਆਂ ਨੂੰ ਇਹਦੇ ਵਿੱਚ ਫਰਾਈ ਕਰਨ ਲਈ ਪਾ ਦੇਵਾਂਗੇ। ਅਸੀਂ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਹੈ ਕਿ ਜਦੋਂ ਅਸੀਂ ਇਹਨਾਂ ਮੱਠੀਆਂ ਨੂੰ ਕੜਾਈ ਵਿੱਚ ਫਰਾਈ ਕਰਨ ਲਈ ਪਾਵਾਂਗੇ, ਉਦੋਂ ਅਸੀਂ ਫਲੇਮ ਹਾਈ ਰੱਖਣਾ ਤੇ ਜਦੋਂ ਅਸੀਂ ਇਹਨਾਂ ਸਾਰੀਆਂ ਮੱਠੀਆਂ ਨੂੰ ਕੜਾਈ ਵਿੱਚ ਪਾ ਦੇਵਾਂਗੇ, ਉਦੋਂ ਅਸੀਂ ਫਲੇਮ ਮੀਡੀਅਮ ਕਰ ਲੈਣਾ। ਅਸੀਂ ਇਹਨਾਂ ਨੂੰ ਮੀਡੀਅਮ ਫਲੇਮ ਉੱਤੇ ਬਣਾਵਾਂਗੇ। ਇਸ ਦੇ ਨਾਲ ਇਹ ਖਸਤਾ ਤੇ ਕਰਾਰੀਆਂ ਬਣਨਗੀਆਂ। ਤੁਸੀਂ ਦੇਖ ਸਕਦੇ ਹੋ ਇਹ ਕਿੰਨੀਆਂ ਵਧੀਆ ਫੁੱਲ ਰਹੀਆਂ ਨੇ। ਬਹੁਤ ਹੀ ਵਧੀਆ ਇਹਨਾਂ ਦੀ ਸ਼ੇਪ ਬਣ ਚੁੱਕੀ ਹੈ। ਇਸ ਤਰ੍ਹਾਂ ਮੈਂ ਇਹ ਸਾਰੀਆਂ ਕੜਾਈ ਵਿੱਚ ਫਰਾਈ ਕਰਨ ਲਈ ਪਾ ਦਿੱਤੀਆਂ ਨੇ। ਹੁਣ ਅਸੀਂ ਇਹਨਾਂ ਨੂੰ ਮੀਡੀਅਮ ਫਲੇਮ ਤੇ ਅਸੀਂ ਇਹਨਾਂ ਨੂੰ ਫਰਾਈ ਕਰ ਲਵਾਂਗੇ।
ਇਹਨਾਂ ਨੂੰ ਅਸੀਂ ਗੋਲਡਨ ਬਰਾਊਨ ਹੋਣ ਤੱਕ ਫਰਾਈ ਕਰਨਾ ਹੈ। ਤੁਸੀਂ ਦੇਖ ਸਕਦੇ ਹੋ, ਇਹ ਬਹੁਤ ਹੀ ਵਧੀਆ ਚੰਗੀ ਤਰੀਕੇ ਨਾਲ ਇੱਦਾਂ ਫੁੱਲ ਚੁੱਕੀਆਂ ਨੇ। ਤੁਸੀਂ ਦੇਖ ਸਕਦੇ ਹੋ, ਕੁਝ ਹੱਦ ਤੱਕ ਇਹਨਾਂ ਦਾ ਕਲਰ ਬਦਲ ਚੁੱਕਿਆ। ਹੁਣ ਅਸੀਂ ਇਹਨਾਂ ਨੂੰ ਥੋੜ੍ਹੀ ਦੇਰ ਹੋਰ ਫਰਾਈ ਕਰ ਲਵਾਂਗੇ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇਹ ਬਿਲਕੁਲ ਚੰਗੀ ਤਰੀਕੇ ਨਾਲ ਪੱਕ ਚੁੱਕੀਆਂ ਨੇ। ਇਹਨਾਂ ਦਾ ਕਲਰ ਗੋਲਡਨ ਬਰਾਊਨ ਹੋ ਚੁੱਕਿਆ। ਹੁਣ ਅਸੀਂ ਇਹਨਾਂ ਨੂੰ ਕੜਾਹੀ ਤੋਂ ਬਾਹਰ ਕੱਢ ਲਵਾਂਗੇ। ਇਹ ਸਾਰੀਆਂ ਮੱਠੀਆਂ ਅਸੀਂ ਇੱਦਾਂ ਹੀ ਕੜਾਹੀ ਤੋਂ ਬਾਹਰ ਕੱਢ ਲੈਣੀਆਂ ਨੇ। ਹੁਣ ਅਸੀਂ ਇਸ ਤਰ੍ਹਾਂ ਹੀ ਹੋਰ ਮੱਠੀਆਂ ਨੂੰ ਵੀ ਇਸ ਵਿੱਚ ਫਰਾਈ ਕਰਨ ਲਈ ਪਾ ਦੇਣਾ। ਇਹਨਾਂ ਨੂੰ ਵੀ ਅਸੀਂ ਗੋਲਡਨ ਬਰਾਊਨ ਹੋਣ ਤੱਕ ਫਰਾਈ ਕਰ ਲਵਾਂਗੇ। ਬੱਚੇ ਤੇ ਵੱਡੇ ਇਹਨਾਂ ਮੱਠੀਆਂ ਨੂੰ ਖਾਣਾ ਬਹੁਤ ਹੀ ਜ਼ਿਆਦਾ ਪਸੰਦ ਕਰਦੇ ਨੇ। ਤੁਸੀਂ ਹੁਣ ਘਰ ਵਿੱਚ ਹੀ ਬੱਚਿਆਂ ਨੂੰ ਇਹ ਨਮਕੀਨ ਮੱਠੀਆਂ ਬਣਾ ਕੇ ਦੇ ਸਕਦੇ ਹੋ। ਇਹ ਵੀ ਚੰਗੀ ਤਰੀਕੇ ਨਾਲ ਪੱਕ ਚੁੱਕੀਆਂ ਨੇ, ਇੱਕਦਮ ਗੋਲਡਨ ਬਰਾਊਨ ਹੋ ਚੁੱਕੀਆਂ ਨੇ। ਹੁਣ ਅਸੀਂ ਇਹਨਾਂ ਨੂੰ ਵੀ ਕੜਾਹੀ ਵਿੱਚੋਂ ਬਾਹਰ ਕੱਢ ਲਵਾਂਗੇ। ਇਹ ਸਾਡੀਆਂ ਗਰਮਾ ਗਰਮ ਨਮਕੀਨ ਮੱਠੀਆਂ ਬਣ ਕੇ ਤਿਆਰ ਹੋ ਚੁੱਕੀਆਂ ਨੇ। ਤੁਸੀਂ ਵੀ ਐਸੇ ਤਰ੍ਹਾਂ ਇਹ ਗਰਮਾ ਗਰਮ ਨਮਕੀਨ ਮੱਠੀਆਂ ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਬੱਚੇ ਤੇ ਵੱਡੇ ਇਹਨਾਂ ਨੂੰ ਸਭ ਪਸੰਦ ਕਰਦੇ ਨੇ। ਤੁਸੀਂ ਇਹਨਾਂ ਨੂੰ ਸਵੇਰੇ ਤੇ ਸ਼ਾਮ ਦੀ ਚਾਹ ਨਾਲ ਲੈ ਸਕਦੇ ਹੋ। ਇਹ ਬਹੁਤ ਹੀ ਜ਼ਿਆਦਾ ਕੁਰਕੁਰੀਆਂ, ਖਸਤਾ ਤੇ ਕਰਾਰੀਆਂ ਬਣੀਆਂ ਨੇ। ਤੁਸੀਂ ਇੱਕ ਵਾਰ ਇਹ ਨਮਕੀਨ ਮੱਠੀਆਂ ਦੀ ਰੈਸਿਪੀ ਨੂੰ ਜ਼ਰੂਰ ਟਰਾਈ ਕਰੋ। ਇਹ ਬਹੁਤ ਹੀ ਜ਼ਿਆਦਾ ਵਧੀਆ ਬਣਦੀਆਂ ਨੇ। ਐਸੇ ਤਰ੍ਹਾਂ ਦੀਆਂ ਨਿਊ ਰੈਸਿਪੀ ਨੂੰ ਦੇਖਣ ਲਈ babe bapu ki rasoi ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਕਿ ਸਾਡੀਆਂ ਨਵੀਂ ਨਵੀਂ ਰੈਸਿਪੀਜ਼ ਦੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਣ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ।